ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੈਂ ਆ ਤੁਹਾਡਾ ਹੋਸਟ Ranjit Benipal ਤੇ ਤੁਸੀਂ ਜੁੜੇ ਹੋ ਸਾਡੇ ਪੇਜ ਕੇਵਲ ਸੱਚ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਸਮਰ ਓਲੰਪਿਕਸ ਚੱਲ ਰਹੀਆਂ ਨੇ ਪੈਰਿਸ ਦੇ ਵਿੱਚ, ਹੈ ਨਾ? ਤੇ ਦੋਸਤੋ, ਪਿਛਲੇ ਇੱਕ ਹਫ਼ਤੇ ਤੋਂ ਜਦੋਂ ਦੀਆਂ ਓਲੰਪਿਕਸ ਚੱਲੀਆਂ ਨੇ, ਆਪਾਂ ਹਰ ਇੱਕ ਵਾਰ ਇੱਕ ਵੀਡੀਓ ਬਣਾਉਂਦੇ ਆ, ਦੋ ਤਿੰਨ ਦਿਨ ਬਾਅਦ ਵੀਡੀਓ ਬਣਾਈ ਦੀ ਆ, ਜਿਹਦੇ ਵਿੱਚ ਕਿ ਨਾਮੀ ਪਲੇਅਰਸ ਦਾ ਜ਼ਿਕਰ ਹੁੰਦਾ, ਹਨਾ। ਮੰਨ ਲਓ ਜਿਵੇਂ ਰਿਕਾਰਡ ਹੋਲਡਰਸ ਹੁੰਦੇ ਨੇ, ਵਰਲਡ ਰਿਕਾਰਡ ਹੋਲਡਰਸ ਹੁੰਦੇ ਨੇ, ਜਿਵੇਂ ਕਿ ਆਪਾਂ ਪਿਛਲੇ ਹਫ਼ਤੇ ਦੇ ਵਿੱਚ ਬਣਾਈ ਸੀ ਉਸੈਨ ਬੋਲਟ ਤੇ ਵੀਡੀਓ ਬਣਾਈ ਸੀਗੀ, ਫਿਰ ਆਪਣੇ ਭਾਰਤੀ ਕਪਤਾਨ ਹਾਕੀ ਦਾ ਜਿਹੜਾ ਹਰਮਨਪ੍ਰੀਤ ਤੇ ਬਣਾਈ ਸੀਗੀ ਵੀਡੀਓ। ਤੇ ਇਸੇ ਸੰਬੰਧ ਵਿੱਚ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਉਹ ਇੱਕ ਬਹੁਤ ਸਪੈਸ਼ਲ ਵੀਡੀਓ ਆ। ਕਾਰਨ ਕੀ ਆ, ਜਿਹੜਾ ਓਲੰਪਿਕਸ, ਹਰੇਕ ਓਲੰਪਿਕਸ ਦਾ ਇੱਕ ਸਭ ਤੋਂ ਜਿਵੇਂ ਕਹਿੰਦੇ ਨੇ ਮੇਨ ਆਪਣੇ ਸਪੋਰਟਸ ਹੁੰਦੀ ਆ, ਉਹ ਹੁੰਦੀ ਆ ਸੌ ਮੀਟਰ ਦੀ ਰੇਸ। ਤੇ ਪਰਸੋਂ ਦੋਸਤੋ ਸੰਪੰਨ ਹੋ ਕੇ ਹਟੀ ਆ ਸੌ ਮੀਟਰ ਦੀ ਫਾਈਨਲ ਰੇਸ। ਤੇ ਜਿਹੜਾ ਅੱਜ ਜ਼ਿਕਰ ਕਰ ਰਹੇ ਹਾਂ ਆਪਾਂ ਸੌ ਮੀਟਰ ਦੀ ਫਾਈਨਲ ਰੇਸ ਦਾ, ਉਹ ਕਿਉਂ ਕਰ ਰਹੇ ਹਾਂ ਉਹ ਵੀ ਸੁਣ ਲਿਓ। ਤੁਹਾਨੂੰ ਮੈਂ ਨਾਲ ਇੱਕ ਪਿਕਚਰ ਵੀ ਪਾ ਦੂੰਗਾ ਤੇ ਉਹਦੇ 'ਚ ਵੀ ਦੇਖ ਲਿਓ। ਜਿੰਨੇ ਅੱਠ ਦੇ ਅੱਠ ਪਲੇਅਰ ਸੀਗੇ, ਮਤਲਬ ਐਥਲੀਟ ਸੀਗੇ, ਜਿਨ੍ਹਾਂ ਨੇ ਕੰਪੀਟ ਕੀਤਾ ਸੌ ਮੀਟਰ ਦੀ ਰੇਸ ਦੇ ਵਿੱਚ, ਫਾਈਨਲਸ ਦੇ ਵਿੱਚ, ਉਹ ਸਾਰਿਆਂ ਨੂੰ ਜਦੋਂ ਰੇਸ ਖਤਮ ਹੋ ਗਈ ਤਾਂ ਅੱਠਾਂ ਦੇ ਅੱਠਾਂ ਨੂੰ ਇਹ ਨਹੀਂ ਸੀ ਪਤਾ ਵੀ ਫਸਟ ਕੌਣ ਆ, ਸੈਕੰਡ ਕੌਣ ਆ, ਥਰਡ ਕੌਣ ਆ, ਫੋਰਥ ਕੌਣ ਆ, ਮੀਨਸ ਕਿਸੇ ਨੂੰ ਕੁਝ ਨਹੀਂ ਸੀ ਪਤਾ। ਤੇ ਜਦੋਂ ਬਾਅਦ ਚ ਵੀਡੀਓ ਦੇਖ ਕੇ ਉਦੋਂ ਬਾਅਦ ਚ ਡਿਕਲੇਅਰ ਕੀਤਾ ਉਹਨਾਂ ਨੇ ਵੀ ਫਸਟ ਕੌਣ ਆ, ਸੈਕੰਡ ਕੌਣ ਆ, ਥਰਡ ਕੌਣ ਆ। ਕਾਰਨ ਕਾਰਨ ਇਹ ਆ ਵੀ ਅੱਠ ਦੇ ਅੱਠੇ ਪਲੇਅਰ ਐਨ ਬਰਾਬਰ ਭੱਜੇ ਆਏ ਨੇ ਤੇ ਫਿਨਿਸ਼ ਵੀ ਬਰਾਬਰ ਕੀਤਾ ਉਹਨਾਂ ਨੇ। ਜੇ ਕਿਤੇ ਟੈਕਨਾਲੋਜੀ ਦਾ ਯੁੱਗ ਨਾ ਹੁੰਦਾ ਤਾਂ ਪਤਾ ਹੀ ਨਹੀਂ ਸੀ ਲੱਗਣਾ ਵੀ ਫਸਟ ਕੌਣ ਆਇਆ। ਤੇ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਬਈ ਇਹ 'ਚ ਕੰਟੈਂਡਰ ਕਿਹੜੇ ਕਿਹੜੇ ਸੀਗੇ। ਯੂ ਐਸ ਏ ਦਾ ਸੀਗਾ ਨੋਆ ਲਾਈਲਸ ਤੇ ਇਹਨੇ ਗੋਲਡ ਮੈਡਲ ਜਿੱਤਿਆ, ਉਹ ਬਾਅਦ 'ਚ ਗੱਲ ਕਰਦੇ ਹਾਂ। ਇਹਨੇ ਆਪਣੀ ਰੇਸ ਫਿਨਿਸ਼ ਕੀਤੀ ਆ ਨੌਂ ਪੁਆਇੰਟ ਸੱਤ ਨੌਂ ਸੈਕਿੰਡਸ ਦੇ ਵਿੱਚ। ਜਮੈਕਾ ਦਾ ਸੀਗਾ ਕਿਸ਼ਨ ਥੌਮਸਨ, ਇਹਨੇ ਆਪਦੀ ਰੇਸ ਕੀਤੀ ਆ ਖਤਮ ਨੌਂ ਪੁਆਇੰਟ ਸੱਤ ਨੌਂ ਸੈਕਿੰਡਸ ਦੇ ਵਿੱਚ। ਯੂ ਐਸ ਏ ਦਾ ਜਿਹੜਾ ਸੀਗਾ ਫਰੈਡ ਕਰਲੇ, ਉਹਨੇ ਆਪਦੀ ਰੇਸ ਕੀਤੀ ਆ ਨੌਂ ਪੁਆਇੰਟ ਇਕਿਆਸੀ ਖਤਮ ਦੇ ਵਿੱਚ ਸੈਕਿੰਡਸ ਦੇ ਵਿੱਚ। ਸਾਊਥ ਅਫਰੀਕਾ ਦਾ ਅਕਾਨੀ ਸਿੰਬਾਨੇ, ਅਕਾਨੀ ਸਿੰਬਾਨੇ ਨੇ ਖਤਮ ਕੀਤੀ ਆਪਦੀ ਰੇਸ ਨੌਂ ਪੁਆਇੰਟ ਬਿਆਸੀ ਸੈਕਿੰਡਸ ਦੇ ਵਿੱਚ। ਤੇ ਉਸ ਤੋਂ ਬਾਅਦ ਪੰਜਵੇਂ ਨੰਬਰ ਤੇ ਇਟਲੀ ਦਾ ਲੇਮੈਂਟ ਮਾਰਸਲ, ਉਹਨੇ ਖਤਮ ਕੀਤੀ ਆ ਨੌਂ ਪੁਆਇੰਟ ਪਚਾਸੀ ਸੈਕਿੰਡ ਦੇ ਵਿੱਚ ਸੌ ਮੀਟਰ। ਅੱਛਾ, ਉਸ ਤੋਂ ਬਾਅਦ ਸੀਗਾ ਬੋਟਸਵਾਨਾ ਦਾ ਲੈਸਲੇ ਟਿਵਾਗੋ, ਉਹਨੇ ਖਤਮ ਕੀਤੀ ਆ ਨੌਂ ਪੁਆਇੰਟ ਅੱਠ ਛੇ, ਮਤਲਬ ਕਿ ਛਿਆਸੀ ਸੈਕਿੰਡਸ ਦੇ ਵਿੱਚ। ਤੇ ਉਦੋਂ ਗਾਂਹ ਯੂ ਐਸ ਏ ਦਾ ਸੀਗਾ ਕੈਨਥ ਬਡਨਾਰਿਕ, ਉਹਨੇ ਖਤਮ ਕੀਤੀ ਆ ਨੌਂ ਪੁਆਇੰਟ ਅੱਠ ਅੱਠ ਸੈਕਿੰਡਸ ਦੇ ਵਿੱਚ। ਤੇ ਉਦੋਂ ਲਾਸਟ ਦੇ ਵਿੱਚ ਅੱਠਵੇਂ ਨੰਬਰ ਤੇ ਸੀਗਾ ਜਮੈਕਾ ਦਾ ਓਬਲੀਕਿਊ ਸਰਵਿਲੇ, ਇਹਨੇ ਖਤਮ ਕੀਤੀ ਆ ਨੌਂ ਪੁਆਇੰਟ ਨੌਂ ਇੱਕ ਸੈਕਿੰਡਸ ਦੇ ਵਿੱਚ। ਦੋਸਤੋ, ਇੱਥੇ ਹੁਣ ਧਿਆਨ ਦੇਣ ਵਾਲੀ ਗੱਲ ਇਹ ਕੀ ਆ ਵੀ ਜਿਹੜਾ ਸਭ ਤੋਂ ਫਾਸਟ ਆਇਆ ਉਹ ਸੀਗਾ ਅਮਰੀਕਾ ਦਾ ਨੋਹਾ ਲਾਈਲਸ, ਉਹਨੇ ਆਪਦੀ ਰੇਸ ਖਤਮ ਕੀਤੀ ਆ ਨੌਂ ਪੁਆਇੰਟ ਸੱਤ ਨੌਂ ਸੈਕਿੰਡ ਦੇ ਵਿੱਚ, ਉਹ ਫਸਟ ਆਇਆ। ਸੈਕਿੰਡ ਜਿਹੜਾ ਜਮੈਕਾ ਦਾ ਆਇਆ ਕਿਸ਼ਨ ਥੌਮਸਨ, ਉਹਨੇ ਆਪਦੀ ਰੇਸ ਵੀ ਖਤਮ ਕੀਤੀ ਆ ਨੌਂ ਪੁਆਇੰਟ ਸੱਤ ਨੌਂ ਸੈਕਿੰਡ ਦੇ ਵਿੱਚ। ਹੁਣ ਦੋਸਤੋ, ਦੇਖਣ ਦਾ ਵਿਸ਼ਾ ਇੱਥੇ ਕੀ ਆ ਵੀ ਦੋਨਾਂ ਨੇ ਰੇਸ ਤਾਂ ਨੌਂ ਪੁਆਇੰਟ ਸੱਤ ਨੌਂ ਦੇ ਵਿੱਚ ਖਤਮ ਕਰਤੀ ਸੈਕਿੰਡ ਦੇ, ਫਸਟ ਸੈਕੰਡ ਕਾਹਦੇ ਨਾਲ ਹੋਇਆ? ਵੀਡੀਓਗ੍ਰਾਫੀ ਦੇਖ ਕੇ ਹੋਇਆ, ਕਿਉਂਕਿ ਜਦੋਂ ਆਪਾਂ ਤੇਜ਼ ਰੇਸ ਦੇਖਦੇ ਹਾਂ, ਉਹਦਾ ਵੀ ਮੈਂ ਇੱਕ ਵੀਡੀਓ ਕਲਿੱਪ ਪਾ ਦੂੰ ਵਿੱਚ, ਐਂ ਲੱਗਦਾ ਵੀ ਜਿਵੇਂ ਸਾਰੇ ਬਰਾਬਰ ਆਏ ਹੁੰਦੇ ਨੇ। ਨੋਹਾ ਲਾਈਲਸ ਨੇ ਨੌਂ ਪੁਆਇੰਟ ਸੱਤ ਨੌਂ ਨੇ ਸੈਕਿੰਡ ਵਿੱਚ ਖਤਮ ਕੀਤੀ ਆ। ਹਜ਼ਾਰ ਦਾ ਸੱਤ ਸੌ ਚੁਰਾਸੀਵਾਂ ਸੈਕਿੰਡ ਘੱਟ ਸੀ ਉਹਦਾ। ਹਜ਼ਾਰ ਜੇ ਸੈ- ਇੱਕ ਸੈਕਿੰਡ ਦੇ ਹਜ਼ਾਰ ਹਿੱਸੇ ਕਰ ਲਈਏ ਤਾਂ ਉਹਦਾ ਜਿਹੜਾ ਨੌਂ ਸੱਤ ਸੌ ਚੁਰਾਸੀਵਾਂ ਹਿੱਸਾ ਉਹ ਘੱਟ ਚ ਖਤਮ ਕੀਤੀ ਆ। ਤੇ ਜਿਹੜਾ ਕਿਸ਼ਨ ਥੌਂਪਸਨ ਆ, ਜਿਹੜਾ ਸਿਲਵਰ ਮੈਡਲਿਸਟ ਆ, ਉਹਨੇ ਵੀ ਨੌਂ ਪੁਆਇੰਟ ਸੱਤ ਨੌਂ ਸੈਕਿੰਡ 'ਚ ਖਤਮ ਕੀਤੀ ਆ, ਪਰ ਉਹਦਾ ਸੱਤ ਸੌ ਉਣਾਨਵੇਂਵਾਂ ਸੈਕਿੰਡ ਸੀ, ਹਜ਼ਾਰ ਦੇ ਵਿੱਚੋਂ ਸੱਤ ਸੌ ਉਣਾਨਵੇਂਵਾਂ ਹਿੱਸਾ ਸੀ, ਉਹਨੇ ਉਦੋਂ ਛੇਤੀ ਖਤਮ ਕੀਤੀ ਆ। ਕਹਿਣ ਦਾ ਮਤਲਬ ਤਾਂ ਕਰਕੇ ਜਿਹੜਾ ਸੈਕਿੰਡਸ ਦੇ ਵੀ ਮਿਨੀ ਸੈਕਿੰਡਸ ਹੁੰਦੇ ਨੇ, ਉਹਨਾਂ ਦਾ ਚੱਕਰ ਪਿਆ ਇਹ ਵੀਡੀਓ ਦੇ ਵਿੱਚ। ਇਹ ਦੱਸਣ ਦਾ ਤੁਹਾਨੂੰ ਮੇਰਾ ਕਾਰਨ ਇਹ ਸੀਗਾ ਵੀ ਦੋਸਤੋ, ਵੀ ਕਿੰਨੇ ਕੁ ਜ਼ਿਆਦਾ ਆਪਣੇ ਮੁੰਡੇ ਜਿਹੜੇ ਐਥਲੀਟ ਨੇ ਦੁਨੀਆ ਦੇ ਵਿੱਚ, ਐਥਲੀਟ ਮੁੰਡੇ ਹੋ ਗਏ, ਕੁੜੀਆਂ ਹੋ ਗਈਆਂ, ਉਹ ਕਿੰਨਾ ਕੁ ਜ਼ਿਆਦਾ ਆਪਦਾ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਨੇ ਤੇ ਕਿੰਨੀ ਮਿਹਨਤ ਲੱਗਦੀ ਹੈ ਚੀਜ਼ ਦੇ ਵਿੱਚ। ਤੇ ਗਾਹਾਂ ਅੱਗੇ ਆ ਜਾਓ, ਜੇ ਅੱਜ ਟੈਕਨਾਲੋਜੀ ਨਾ ਹੁੰਦੀ ਤਾਂ ਰੇਸ ਦਾ ਇਹ ਨਹੀਂ ਸੀ ਪਤਾ ਲੱਗਣਾ ਫਸਟ ਕੌਣ ਆ, ਸੈਕੰਡ ਕੌਣ ਆ। ਕਲਿੱਪ ਦੇ ਵਿੱਚ ਤੁਸੀਂ ਦੇਖ ਲਿਓ, ਸਾਰੇ ਹੀ ਬਰਾਬਰ ਆਉਂਦੇ ਨੇ, ਅੱਠ ਦੇ ਅੱਠਾਂ ਨੇ ਫਿਨਿਸ਼ ਵੀ ਬਰਾਬਰ ਕੀਤੀ ਆ। ਕਲਿੱਪ ਦੇ ਵਿੱਚ ਤੁਸੀਂ ਦੇਖ ਲਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ, ਜਿਵੇਂ ਆਪਾਂ ਪਿਛਲੇ ਹਫਤੇ ਉਸੈਨ ਬੋਲਟ ਦੀ ਗੱਲ ਕੀਤੀ ਸੀ ਵੀ ਸੌ ਮੀਟਰ ਫਾਈਨਲ ਆਪਣੇ ਚੈਂਪੀਅਨ ਆ ਉਹ, ਉਹਦਾ ਰਿਕਾਰਡ ਤਾਂ ਨਹੀਂ ਟੁੱਟਿਆ, ਵਰਲਡ ਰਿਕਾਰਡ ਹੋਲਡਰ ਤਾਂ ਹਾਲੇ ਤੱਕ ਉਸੈਨ ਬੋਲਟ ਆ, ਪਰ ਜਿਹੜਾ ਨੋਆ ਲਾਈਲਸ ਅਮਰੀਕਾ ਦਾ, ਯੂ ਐਸ ਏ ਦਾ, ਜਿਹਨੇ ਰੇਸ ਖਤਮ ਕੀਤੀ ਆ ਨੌਂ ਪੁਆਇੰਟ ਸੱਤ ਨੌਂ ਸੈਕਿੰਡ ਵਿੱਚ, ਗੋਲਡ ਮੈਡਲਿਸਟ ਆ, ਉਹਨੇ ਦੋਸਤੋ ਅਮਰੀਕਾ ਦਾ ਰਹਿਣ ਵਾਲਾ ਉਹ, ਉਹਦਾ ਜਨਮ ਅਠਾਰਾਂ ਜੁਲਾਈ ਉੱਨੀ ਸੌ ਆਪਣੇ ਉੱਨੀ ਸੌ ਸਤਾਨਵੇਂ ਨੂੰ ਹੋਇਆ ਸੀਗਾ। ਤੇ ਇਹਦਾ ਆਪਦਾ ਹੀ ਵਰਲਡ ਆਪਣੇ ਇਹਦਾ ਆਪਦਾ ਹੀ ਅਮਰੀਕਨ ਰਿਕਾਰਡ ਵਾ ਉੱਨੀ ਪੁਆਇੰਟ ਇਕੱਤੀ ਸੈਕਿੰਡਸ ਦੇ ਵਿੱਚ ਦੋ ਸੌ ਮੀਟਰ ਦਾ, ਤੇ ਅਮਰੀਕਾ ਦਾ ਰਿਕਾਰਡ ਆ ਇਹ, ਇਹਦੇ ਨਾਮ ਆ ਉਹ। ਅੱਛਾ, ਇਹਦੇ ਕੋਚ ਦਾ ਨਾਮ ਆ ਲੈਂਸ ਬਰਾਊਮਨ, ਇਹਦੇ ਕੋਚ ਦਾ ਨਾਮ ਆ। ਤੇ ਇਹਦੇ ਮਾਂ-ਬਾਪ ਦੀ ਸੁਣ ਲਓ ਦੋਸਤੋ, ਇਹਦੇ ਮਾਂ-ਬਾਪ ਦੋਨੋਂ ਐਥਲੀਟ ਨੇ, ਠੀਕ ਆ ਨਾ। ਉਹ ਯੂਨੀਵਰਸਿਟੀ ਦੇ ਵਿੱਚ ਮਿਲੇ ਸੀਗੇ ਤੇ ਉੱਥੇ ਹੀ ਉਹਨਾਂ ਦਾ ਪਿਆਰ ਹੋ ਗਿਆ ਤੇ ਉਹਨਾਂ ਨੇ ਮੈਰਿਜ ਕਰਵਾ ਲਈ ਸੀਗੀ। ਤੇ ਇਹਨਾਂ ਤਿੰਨ ਬੱਚਿਆਂ ਚੋਂ ਇੱਕ ਨੋਆ ਲਾਈਲਸ ਆ, ਤਿੰਨ ਬੱਚੇ ਨੇ ਇਹਨਾਂ ਦੇ, ਮੀਆਂ ਬੀਬੀ ਦੋਨੋਂ ਐਥਲੀਟ ਸੀਗੇ, ਦੇਖ ਲਓ ਉਹੀ ਜੀਨਸ ਤਾਂ ਜਾਣੀ ਸੀਗੇ। ਤੇ ਅੱਜ ਨੋਆ ਲਾਈਲਸ ਨੇ ਪੂਰੀ ਦੁਨੀਆ ਦੇ ਵਿੱਚ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕੀਤਾ ਤੇ ਅਮਰੀਕਾ ਦਾ ਨਾਮ ਰੌਸ਼ਨ ਕੀਤਾ, ਆਪਣੇ ਦੇਸ਼ ਦਾ। ਤੇ ਸੌ ਮੀਟਰ ਹਮੇਸ਼ਾ ਹੀ ਖਿੱਚ ਦਾ ਕੇਂਦਰ ਹੁੰਦੀ ਆ ਹਰ ਇੱਕ ਓਲੰਪਿਕਸ ਦਾ। ਪਰਸੋਂ ਖਤਮ ਹੋਈ ਆ ਇਹ। ਤੇ ਜਿਹੜੀ ਵੀਡੀਓ ਬਣਾਈ ਹੈ ਸਿਰਫ ਇਸੇ ਕਾਰਨ ਕਰਕੇ ਬਣਾਈ ਆ, ਨੋਆ ਲਾਈਲਸ ਨੇ ਵਰਲਡ ਰਿਕਾਰਡ ਨਹੀਂ ਬਣਾਇਆ ਪਰ ਗੋਲਡ ਮੈਡਲਿਸਟ ਹੈਗਾ। ਵੀਡੀਓ ਕਿਉਂ ਬਣਾਈ ਆ? ਕਿਉਂਕਿ ਜੇ ਟੈਕਨਾਲੋਜੀ ਨਾ ਹੁੰਦੀ ਦੋਸਤੋ ਤਾਂ ਪਤਾ ਨਹੀਂ ਸੀ ਲੱਗਣਾ ਵੀ ਕਿਹੜਾ ਕਿਹੜੇ ਰੈਂਕ ਤੇ ਆਇਆ। ਤੇ ਸਿਰਫ ਇੱਕ ਵੀਡੀਓਗ੍ਰਾਫੀ ਦੇ ਨਾਲ, ਕਿਉਂਕਿ ਰੇਸ ਖਤਮ ਹੋਣ ਤੋਂ ਦਸ ਸੈਕਿੰਡ, ਪੰਦਰਾਂ ਵੀਹ ਸੈਕਿੰਡ ਬਾਅਦ ਵੀ ਪਲੇਅਰਸ ਉਵੇਂ ਹੀ ਖੜ ਗਏ ਸੀ ਆ ਕੇ ਐਥਲੀਟ, ਕਿਸੇ ਨੂੰ ਕੁਝ ਨਹੀਂ ਸੀ ਪਤਾ ਵੀ ਕਿਹਦਾ ਗੋਲਡ ਆ, ਕਿਹਦਾ ਸਿਲਵਰ ਆ, ਕਿਹਦਾ ਬ੍ਰੌਂਜ ਆ। ਉਦੋਂ ਬਾਅਦ ਜਦੋਂ ਵੀਡੀਓਗ੍ਰਾਫੀ ਦੇਖੀ ਗਈ, ਵੀਹ ਪੱਚੀ ਸੈਕਿੰਡ ਬਾਅਦ ਕੇ ਮੇਰੇ ਖਿਆਲ ਨਾਲ ਅੱਧਾ ਇੱਕ ਮਿੰਟ ਬਾਅਦ ਡਿਕਲੇਅਰ ਕੀਤਾ ਵੀ ਨੋਆ ਲਾਈਲਸ ਫਸਟ ਆ, ਗੋਲਡ ਮੈਡਲਿਸਟ ਆ। ਤੇ ਦੋਸਤੋ ਇਹ ਜਿਹੜਾ ਦੱਸਿਆ ਹੈਗਾ ਤੁਹਾਨੂੰ ਨੋਆ ਲਾਈਲਸ ਬਾਰੇ, ਇਸ ਗੋਲਡ ਮੈਡਲਿਸਟ ਹੈਗਾ, ਤਾਰੀਫ ਦਾ ਹੱਕਦਾਰ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਪਰ ਟੈਕਨਾਲੋਜੀ ਦੇ ਨਾਲ ਪਤਾ ਲੱਗਿਆ ਵੀ ਕੌਣ ਫਸਟ ਆਇਆ। ਕਹਿਣ ਦਾ ਮਤਲਬ ਵੀ ਸਾਰੇ ਐਥਲੀਟ ਇੰਨੀ ਕੁ ਜ਼ਿਆਦਾ ਮਿਹਨਤ ਕਰਦੇ ਨੇ ਤਾਂ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ ਤੇ ਸੌ ਮੀਟਰ ਦੀ ਰੇਸ ਉਹ ਤਾਂ ਅੱਖ ਦੇ ਝਮਕੇ ਨਾਲ ਹੁੰਦੀ ਆ। ਸੋ ਦੋਸਤੋ, ਸਿਰਫ ਅੱਜ ਦੀ ਵੀਡੀਓ ਆਪਣੀ ਇਸੇ ਮੁੱਦੇ ਤੇ ਸੀਗੀ ਵੀ ਸੌ ਮੀਟਰ ਦੀ ਰੇਸ ਦੇ ਵਿੱਚ ਜੇ ਟੈਕਨਾਲੋਜੀ ਨਾ ਹੁੰਦੀ ਤਾਂ ਪਤਾ ਨਹੀਂ ਸੀ ਲੱਗਣਾ ਵੀ ਫਸਟ ਸੈਕੰਡ ਕੌਣ ਆ। ਤੇ ਦੋ ਆਗਿਆ ਵੀਡੀਓ ਖਤਮ ਕਰਨੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।